ਦੋਸਤੋ, ਅੱਜ ਜਿਹੜਾ ਵਿਸ਼ਾ ਕੋਈ ਇਮੀਗ੍ਰੇਸ਼ਨ ਦਾ ਨਹੀਂ, ਬਲਕਿ ਪੰਜਾਬ ਦੀ ਹੋਂਦ ਦਾ ਜਿਹੜਾ ਵਾ ਉਹਦੇ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੋਣਾ, ਚਾਹੇ ਚੜ੍ਹਦਾ ਵਾ ਚਾਹੇ ਲਹਿੰਦਾ ਪੰਜਾਬ ਆ, ਦੋਨੋਂ ਪਾਣੀ 'ਚ ਤਕਰੀਬਨ ਪੰਜਾਬ ਡੁੱਬ ਚੁੱਕੇ ਨੇ। ਜਿਹੜੇ ਭਾਰਤ ਹਵਾਲੇ ਦੇ ਜਿਹੜਾ ਪੰਜਾਬ ਆ, ਬਾਰ-ਬਾਰ ਜਿਹੜੇ ਵੀਹ ਸੌ ਤੇਈ ਤੋਂ ਆਮ ਆਦਮੀ ਪਾਰਟੀ ਜਦ ਦੀ ਇਹ ਸੱਤਾ 'ਚ ਆਈ ਆ, ਬੇਸ਼ੱਕ ਇਹ ਹੜ੍ਹ ਅੱਗੇ ਵੀ ਆਉਂਦੇ ਰਹਿੰਦੇ ਆ, ਮੈਂ ਕਿਸੇ ਪੋਲੀਟੀਕਲ ਪਾਰਟੀ ਦੇ ਹੱਕ 'ਚ ਨਹੀਂ ਆ ਜਾਂ ਇੱਕ ਤਰਫਾ ਗੱਲ ਨਹੀਂ ਕਰ ਰਿਹਾ, ਪਰ ਕਿ ਇਹ ਜਿਹੜੇ ਹੜ੍ਹ ਵਾ ਇਹ ਕਿਉਂ ਆ ਰਹੇ, ਕੀ ਕਾਰਨ ਆ? ਸੋ ਮੇਰੇ ਜਿਹੜੇ ਪੰਜ ਸਵਾਲ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ ਉਹਨਾਂ ਨੂੰ ਆ। ਪਹਿਲਾਂ ਇਹ ਕਿ ਜਦੋਂ ਪੰਜਾਬ ਪਾਣੀ 'ਚ ਡੁੱਬ ਰਿਹਾ ਵਾ, bhagwant mann ਚੇਨਈ ਵਿੱਚ ਆਪਣੀ ਫੈਮਿਲੀ ਨਾਲ ਜਿਹੜਾ ਟੂਰ ਤੇ ਨਿਕਲਿਆ ਹੋਇਆ, ਕੀ ਉਹਨੇ ਇੰਨੀ ਸ਼ਰਮ ਲਾਹਤੀ ਉਹਨੂੰ ਪੰਜਾਬ ਦੀ ਬਿਲਕੁਲ ਵੀ ਜਿਹੜੀ ਆ ਫਿਕਰ ਨਹੀਂ ਹੈਗੀ? ਦੂਸਰਾ, ਜਿਹੜੇ ਪੰਜਾਬ ਦੇ ਫਲੱਡ ਆ, ਵਾਰਨਿੰਗ ਆਉਣ ਦੇ ਬਾਵਜੂਦ ਲੋਕੀ ਜਿਹਨਾਂ ਨੂੰ ਸੁਚੇਤ ਕੀਤਾ ਗਿਆ, ਕਿਉਂ ਇੰਨੇ ਬਦਤਰ ਜਿਹੜੇ ਹਾਲਾਤ ਬਣ ਗਏ? ਸੋ ਤੀਸਰਾ, ਮਨੀਸ਼ ਸਿਸੋਦੀਆ, ਜਿਵੇਂ ਤੁਹਾਨੂੰ ਪਤਾ ਹੀ ਹੈ, ਪੰਜਾਬ ਦੀ ਫੇਰੀ ਦੌਰਾਨ ਕਿਵੇਂ ਉਹਨੇ ਟਿੱਪਣੀ ਕੀਤੀ ਕਿ ਹਰ ਹੀਲਾ ਵਸੀਲਾ, ਝੂਠ, ਚਾਹੇ ਫਰੇਬ ਨਾਲ, ਚਾਹੇ ਕਿਸੇ ਵੀ ਤਰ੍ਹਾਂ ਅਸੀਂ ਇਹ ਵੋਟਾਂ ਜਿਹੜੀਆਂ ਆਉਣ ਵਾਲੀਆਂ ਵੀਹ ਸੌ ਸਤਾਈ 'ਚ ਜਿੱਤਣਾ ਵਾ। ਤੇ ਚੌਥਾ ਜਿਹੜਾ ਕੰਪਨਸੇਸ਼ਨ ਆ ਫਲੱਡ ਦਾ, ਪਿਛਲੇ ਸਾਲਾਂ ਜਿਹੜੇ ਫਲੱਡ ਆਏ ਆ ਤੇ ਜਾਂ ਹੁਣ ਤੱਕ ਵਾ, ਸਰਕਾਰਾਂ ਸੁੱਤੀਆਂ ਕਿਉਂ ਪਈਆਂ, ਕਿਸੇ ਵੀ ਪੰਜਾਬੀ ਦੀ ਬਾਂਹ ਕਿਉਂ ਨਹੀਂ ਫੜੀ ਗਈ? ਪੰਜਵਾਂ ਜਿਹੜਾ ਜਿਹੜਾ ਮੇਨ ਆ ਕਿ ਜੇ ਕਿਸੇ ਐਮਐਲਏ ਆਮ ਆਦਮੀ ਪਾਰਟੀ ਦੇ ਨੇ ਆਵਾਜ਼ ਚੁੱਕੀ ਆ, ਉਹਦੀ ਆਵਾਜ਼ ਦਬਾਉਣ ਲਈ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਸੋ ਇਹ ਜਿਹੜੇ ਸਵਾਲਾਂ ਦੇ ਘੇਰੇ ਆ, ਇਹ ਬਾਰ-ਬਾਰ ਜਿਹੜੇ ਆ ਮੇਰੇ ਦਿਲ ਵਿੱਚ ਆਉਂਦੇ ਆ। ਤੇ ਖਾਸ ਕਰਕੇ ਜਿਹੜਾ ਅੱਜ ਦਾ ਵਿਸ਼ਾ ਮੈਂ ਇਸ ਲਈ ਵੀ ਚੁਣਿਆ ਕਿਉਂਕਿ ਮੈਂ ਇਸ ਆਮ ਆਦਮੀ ਪਾਰਟੀ ਦੀ ਕੈਂਪੇਨ 'ਚ ਕਾਫੀ ਵੱਧ ਚੜ੍ਹ ਕੇ ਹਿੱਸਾ ਲਿਆ। ਇਹਨਾਂ ਦੀ ਜਿਹੜੀ ਕੈਂਪੇਨ ਜਿਹੜੀ ਰਹੀ ਆ ਸਤਾਰਾਂ ਦੀਆਂ ਵੋਟਾਂ ਵਿੱਚ, ਵੀਹ ਸੌ ਸਤਾਰਾਂ 'ਚ, ਉਹਦੇ ਵਿੱਚ ਮੇਰੇ ਵਰਗੇ ਨੌਜਵਾਨ ਜਾਂ ਛੋਟੇ ਸਕੇਲ ਬਿਜ਼ਨਸਮੈਨ ਜਾਂ ਮਿਡਲ ਸਕੇਲ ਬਿਜ਼ਨਸਮੈਨਾਂ ਨੇ ਵੱਧ ਕਾਫੀ ਵੱਧ ਚੜ੍ਹ ਕੇ ਹਿੱਸਾ ਲਿਆ। ਖਾਸ ਕਰਕੇ ਜਿਹੜੇ ਮੇਰੇ ਵੀਰ ਭੈਣ ਭਰਾ ਦਿਹਾੜੀ ਡੱਪਾ ਕਰਕੇ ਆਪਣਾ ਡੰਗ ਰੋਟੀ ਚਲਾਉਂਦੇ ਸੀ, ਉਹਨਾਂ ਨੇ ਵੀ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਇਆ। ਭਾਵ ਵਲੰਟੀਅਰ ਦੇ ਨਾਂ ਤੇ ਇਹਨਾਂ ਨੇ ਲੋਕਾਂ ਨੇ ਸਾਨੂੰ ਮੂਰਖ ਬਣਾਇਆ। ਨੂੰ ਕਿਸੇ ਦੇ ਪ੍ਰਤੀ ਕੋਈ ਨਫ਼ਰਤ ਜਾਂ ਬੈਰ ਵਿਰੋਧ ਦੇ ਕਰਕੇ ਨਹੀਂ ਕਰ ਰਿਹਾ, ਪਰ ਇਹ ਸੱਚ ਵਾ ਕਿ ਇਹਨਾਂ ਨੇ ਸਿਰਫ ਸੱਤਾ ਹਥਿਆਉਣ ਲਈ ਆਮ ਜਿਹੜੇ ਆ ਸਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕਰਕੇ ਕਈਆਂ ਦੇ ਜਿਹੜੇ ਬਿਜ਼ਨਸ ਵਾ ਬੰਦ ਹੋ ਗਏ ਜਾਂ ਬੰਦ ਹੋਣ ਦੀ ਕਗਾਰ ਤੇ ਹੋ ਗਏ ਸੀ, ਤੇ ਕਈਆਂ ਨੂੰ ਇਹਨਾਂ ਨੇ ਜਿਹੜੀਆਂ ਪਹਿਲਾਂ ਗੱਲਾਂ ਕਰਦੇ ਸੀ ਅਸੀਂ ਸੱਚ ਦੇ ਨਾਲ ਚੱਲਣਾ ਵਾ, ਵਧੀਆ ਬੰਦੇ ਚੁਣਨੇ ਆ, ਤੇ ਤੁਹਾਨੂੰ ਪਤਾ ਹੀ ਆ ਜਿਹੜੀਆਂ ਵੋਟਾਂ ਇਹ ਜਿੱਤੇ ਆ, ਇਹਦੇ ਵਿੱਚ ਇਹਨਾਂ ਨੇ ਸਭ ਤੋਂ ਜਿਹੜੇ ਆ ਨਿਕੰਮੇ, ਨਖਿੱਧ, ਰਿਸ਼ਵਤਖੋਰ ਤੇ ਝੂਠੇ ਬੰਦੇ ਪਾਰਟੀ 'ਚ ਸ਼ਾਮਲ ਕਰਕੇ ਸਿਰਫ ਬਾਨਵੇਂ ਸੀਟਾਂ ਇਸ ਤਰ੍ਹਾਂ ਜਿੱਤੀਆਂ ਗਈਆਂ ਵਾ।
bhagwant mann ਜਿਹੜਾ ਲੋਕ ਸਭਾ 'ਚ ਵੱਡੀਆਂ ਵੱਡੀਆਂ ਚੀਕਾਂ ਮਾਰਦਾ ਸੀ, ਲਲਕਾਰੀਆਂ ਮਾਰਦਾ ਸੀ, ਕਵਿਤਾ ਤੇ ਬੜੇ ਲੋਕੀ ਖੁਸ਼ ਹੁੰਦੇ ਸੀ ਵੀ ਮੋਦੀ ਥੱਲੇ ਲਾਤਾ। ਅੱਜ ਉਹੀ bhagwant mann ਜਦ ਦਾ ਇਹ ਸਰਕਾਰ ਹੋਂਦ 'ਚ ਆਈ ਹੈ, ਚਾਹੇ ਉਹ ਨਸ਼ਿਆਂ ਦੇ ਖਿਲਾਫ ਨਾਕਾਮ ਰਹੀ ਹੈ, ਜਿੱਥੇ ਨਸ਼ੇ ਦਾ ਬੰਦ ਤਾਂ ਕੀ ਕਰਨੇ ਸੀ, ਉਹ ਰੇਟ ਜਿਹੜਾ ਵਾ ਦੁੱਗਣਾ ਕਰਤਾ, ਭਾਵ ਸਰਕਾਰ ਉਸ ਤੋਂ ਬੈਨੀਫਿਟ ਸਿੱਧੇ ਜਾਂ ਸਿੱਧੇ ਰੂਪ 'ਚ ਲੈ ਰਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਦੂਸਰਾ, ਵੋਟਾਂ ਦੇ ਲਾਗੇ ਆ ਕੇ ਹੁਣ ਇਹਨੇ ਨਵਾਂ ਪੰਗਾ ਪਾ ਲਿਆ ਬਾਦਲਾਂ ਨਾਲ, ਤੇ ਇਹਨੂੰ ਹੁਣ ਡੇਢ ਸਾਲ ਬਾਅਦ ਜਿਹੜੀ ਇਹਨੂੰ ਸੁਰਤ ਸੰਭਾਲੀ ਆ ਕਿ ਵੋਟਾਂ ਲਾਗੇ ਆ ਗਈਆਂ, ਚਲੋ ਹੁਣ ਇੱਧਰੋਂ ਵੀ ਹੋ ਤੁਰੀਏ। ਇਹਨੇ ਜਿਹੜੀ ਆਮ ਆਦਮੀ ਪਾਰਟੀ ਆ, ਇਹ ਜਦੋਂ ਅਸੀਂ ਕੈਂਪੇਨ 'ਚ ਵਿੱਚ ਸੀਗੇ, ਸੂਝਵਾਨ ਬੰਦੇ ਜਿਹੜੇ ਸੀਗੇ ਕਹਿੰਦੇ ਪਏ ਸੀਗੇ ਬੀਜੇਪੀ ਦੀ ਬੀ ਟੀਮ ਆ। ਸੋ ਜਿਹੜੇ ਇਹਨੇ ਕੰਮ ਕਰਤੇ ਉਹ ਬੇਅੰਤ ਸੂਹ ਨੇ ਤਾਂ ਜਿਹੜੇ ਮਾੜੇ ਕੀਤੇ ਸੀ, ਇਹ ਚਾਰ ਗੁਣਾ ਇਹਨੇ ਉਸ ਤੋਂ ਜ਼ਿਆਦਾ ਪੰਜਾਬ ਨੂੰ ਢਾਹ ਲਾ ਦਿੱਤੀ ਆ। ਕੋਈ ਦੋ ਰਾਏ ਨਹੀਂ ਆ, ਇਸ ਨੇ ਪੰਜਾਬ ਦਾ ਸੱਤਿਆ ਮਲੀਆ ਮੇਟ ਕਰਤਾ। ਅਸੀਂ ਕਿਸੇ ਪ੍ਰਵਾਸੀ ਦੇ ਪੰਜਾਬ 'ਚ ਆਉਣ ਦੇ ਵਿਰੋਧ 'ਚ ਨਹੀਂ ਆ, ਪਰ ਜਦ ਦੀ ਇਹ ਪਾਰਟੀ ਹੋਂਦ ਵਿੱਚ ਆਈ ਆ, ਸਾਰਾ ਜਿਹੜਾ ਇਹਨੇ ਭਈਆ ਲਿਆ ਕੇ ਪੰਜਾਬ ਸਿੱਟਤਾ ਵਾ। ਥਾਂ ਥਾਂ ਜਿੱਥੇ ਪੰਜਾਬੀਆਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ, ਧੀਆਂ ਭੈਣਾਂ ਦੀ ਛੇੜਛਾੜ ਕਰਕੇ ਇੱਜ਼ਤਾਂ ਨਾਲ ਪ੍ਰਵਾਸੀਆਂ ਦੁਆਰਾ ਖੇਲਿਆ ਜਾਂਦਾ, ਤੇ ਅਸੀਂ ਸਿਰਫ ਜਿਵੇਂ ਕਬੂਤਰ ਵਾਂਗੂ ਅੱਖਾਂ ਬੰਦ ਕਰਕੇ ਬੈਠੇ ਹਾਂ ਕਿ ਸਾਡੀ ਵਾਰੀ ਖਰੇ ਨਹੀਂ ਆਉਣੀ। ਸੋ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਕਰਤੇ, ਨੌਜਵਾਨਾਂ ਨੂੰ ਐਨ ਐਸ ਦੇ ਨਾਂ ਤੇ ਚੁੱਕ ਕੇ ਜੇਲ੍ਹਾਂ 'ਚ ਹੋੜਤਾ, ਨਸ਼ਾ ਇਹ ਬੰਦ ਨਹੀਂ ਕਰ ਪਾਏ, ਤੇ ਜਿਹੜੇ ਇਹ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਆਪਣੀ ਕੈਂਪੇਨ 'ਚ, ਉਹ ਇੱਕ ਵੀ ਪੂਰਾ ਨਹੀਂ ਕਰ ਪਾਏ। ਹੁਣ ਕੱਲ੍ਹ ਇਹ ਜਿਹੜੀਆਂ ਸ਼ਹਿਰ ਵਿੱਚ ਜਿੱਥੇ ਕੋਈ ਹੜ੍ਹ ਦਾ ਨਾਮੋ ਨਿਸ਼ਾਨ ਨਹੀਂ, ਖੜ੍ਹ ਕੇ ਕਰ ਰਿਹਾ ਸੀ ਕਿ ਮੇਰਾ ਹੈਲੀਕਾਪਟਰ। ਭਲਿਆ ਮਾਨਸਾ, ਜਿਹੜਾ ਵੀ ਜਿਹੜੇ ਤੂੰ ਚੀਜ਼ਾਂ ਸੰਦ ਜੋ ਵੀ ਸੇਵਾਵਾਂ ਲੈ ਰਹੇ ਆ, ਉਹ ਜਿਵੇਂ ਤੁਸੀਂ ਕਹਿੰਦੇ ਸੀ ਕੈਂਪ 'ਚ, ਇਹ ਆਮ ਲੋਕਾਂ ਦੁਆਰਾ ਜਿਹੜੇ ਦਿੱਤੇ ਗਏ ਟੈਕਸ ਦਾ ਉਹਦੇ ਜ਼ਰੀਏ ਤੁਸੀਂ ਇਹ ਜਿਹੜੀਆਂ ਸੇਵਾਵਾਂ ਦਾ ਆਨੰਦ ਮਾਣ ਰਹੇ ਆ। ਸੋ ਇਸ ਤੇ ਮਾਣ ਨਹੀਂ ਕਰਨਾ ਚਾਹੀਦਾ। ਸੋ ਇਸ ਕਰਕੇ ਇਸ ਬੰਦੇ ਦੀ ਜਿਹੜਾ ਇਹਨੇ ਸਾਰੇ ਹੱਦ ਬੰਦੇ ਜਿਹੜੇ ਆ ਟੱਪਤੇ ਆ। ਸੋ ਜਿਹੜੇ ਆਮ ਆਦਮੀ ਪਾਰਟੀ 'ਚ ਮੇਰੇ ਨਾਲ ਜੁੜੇ ਸੀਗੇ, ਉਹਨਾਂ ਨੂੰ ਪਤਾ ਇਹ ਕਿਸ ਤਰ੍ਹਾਂ ਇਹ ਪਾਰਟੀ ਅੰਦਰ ਗਤੀ, ਜਿਹੜੇ ਇੱਕ ਦੂਜੇ ਨੂੰ ਖੁਰਾ ਜਿਹਦੇ ਘੁਣ ਵਾਂਗੂ ਖਾਂਦੇ ਆ ਕਿ ਉਹ ਅੱਗੇ ਨਾ ਨਿਕਲ ਜੇ, ਉਹ ਅੱਗੇ ਨਾ ਨਿਕਲ ਜੇ, ਕਿਵੇਂ ਇਹ ਪਾਰਟੀ 'ਚ ਜਿਹੜੀਆਂ ਚੀਜ਼ਾਂ ਚੱਲੀਆਂ, ਗਤੀਵਿਧੀਆਂ ਚੱਲੀਆਂ। ਤੇ ਮੇਰਾ ਪਿੱਛੇ ਹੋਣ ਦਾ ਮਕਸਦ ਵੀ ਇਹੀ ਸੀ ਕਿ ਜਿਹੜੀ ਕੈਂਪੇਨ ਵਿੱਚ ਇਹ ਗੱਲਾਂ ਕਰਦੇ ਸੀ, ਉਸ ਦੇ ਉਲਟ ਅੰਦਰ ਕਮਰਿਆਂ 'ਚ ਜਿਹੜੀਆਂ ਇਹ ਜਿਹੜੀਆਂ ਰਾਤ ਨੂੰ ਜਿਹੜੀਆਂ ਮੀਟਿੰਗਾਂ ਕਰਕੇ ਗੱਲ ਹੋਰ ਤੈਅ ਹੁੰਦੀ ਸੀ, ਵਲੰਟੀਅਰ ਨੂੰ ਕੁਛ ਹੋਰ ਕਿਹਾ ਜਾਂਦਾ ਸੀ। ਸੋ ਮੈਂ ਤਾਂ ਸ਼ੁਕਰ ਮਨਾਉਂਦਾ ਮਾਲਕ ਦਾ ਕਿ ਸਹੀ ਟਾਈਮ 'ਤੇ ਜਿਹੜਾ ਮੈਂ ਪਿੱਛੇ ਹੋ ਗਿਆ, ਕਿਉਂਕਿ ਲੋਕਾਂ ਦੇ ਹੁਣ ਜਿਹੜੇ ਜਵਾਬ ਦੇਣੇ ਔਖੇ ਹੋ ਜਾਣੇ ਸੀ, ਕਿਉਂਕਿ ਪੰਜਾਬ ਪੰਜਾਬੀਅਤ ਨਾਲ ਇਸ ਨੇ ਬੰਦੇ ਨੇ ਦਗਾ ਕੀਤਾ ਵਾ। ਸਾਰਾ ਪ੍ਰਵਾਸੀ ਲਿਆ ਕੇ ਪੰਜਾਬ ਛੱਡਤਾ। ਜਿਹੜੀ ਇਹ ਧਾਰਾ ਕਹਿੰਦਾ ਕੈਂਸਲ ਕਰਨੀ ਆ ਅਸੀਂ ਜਦੋਂ ਸਰਕਾਰ ਬਣ ਗਈ, ਕਿ ਪੰਜਾਬ ਤੋਂ ਬਾਹਰਲਾ ਕੋਈ ਬੰਦਾ ਨਾ ਹੀ ਇੱਥੇ ਰਿਹਾਇਸ਼ ਲੈ ਸਕੇ, ਨਾ ਹੀ ਨੌਕਰੀ। ਜਦ ਕਿ ਜਦ ਦਾ ਇਹ ਬਣਿਆ, ਇਸ ਨੇ ਆਲੇ ਦੁਆਲੇ ਦੀਆਂ ਸਟੇਟਾਂ ਤੋਂ ਬੰਦੇ ਚੁੱਕ ਕੇ ਜਿਹੜੇ ਆ ਭਰਤੀ, ਚਾਹੇ ਉਹ ਪੁਲਿਸ ਵਿੱਚ ਹੋਣ ਜਾਂ ਕਿਸੇ ਹੋਰ ਸਰਕਾਰੀ ਅਹੁਦੇ ਤੇ ਹੋਣ, ਭਰਤੀ ਕੀਤੇ। ਕਿ ਪੰਜਾਬ ਦੇ ਨੌਜਵਾਨ ਮਰ ਗਏ?
ਇਹ ਉਦੋਂ ਕਿੱਥੇ ਆਉਂਦਾ ਜਦੋਂ ਵੀ ਇਹ ਕਹਿੰਦਾ ਕਿ ਸਾਡੀਆਂ ਧੀਆਂ ਭੈਣਾਂ ਦੀਆਂ ਬਾਦਲਾਂ ਨੇ, ਕਾਂਗਰਸੀਆਂ ਨੇ ਚੁੰਨੀਆਂ ਗਲਾਂ ਚੋਂ ਲਾਹ ਲਾਹ ਕੇ ਖਿੱਚੀਆਂ ਧੂਈਆਂ, ਤੇ ਆਪ ਤੂੰ ਕਿਹੜੇ ਚੰਦ ਚਾੜਤੇ ਆ? ਆਪ ਵੀ ਤਾਂ ਤੂੰ ਉਸ ਤੋਂ ਚਾਰ ਗੁਣਾ ਜ਼ਿਆਦਾ ਹੀ ਕੀਤਾ, ਕਿਹੜੇ ਪੱਕੇ ਕਰਤੇ ਆ? ਸਾਡੇ ਵਰਗੇ ਜਦੋਂ ਲੋਕ ਇਹਨਾਂ ਨਾਲ ਜੁੜਦੇ ਆ, ਉਹਨਾਂ ਨੂੰ ਹੁਲਾਰਾ ਦਿੱਤਾ ਜਾਂਦਾ, ਪੋਸਟਾਂ ਪਾਓ ਆਪਣੀਆਂ ਫੇਸਬੁੱਕ ਤੇ, ਟਵਿੱਟਰ ਤੇ। ਤੇ ਜਦੋਂ ਕੇਸ ਬਹੁਤੇ ਕੈਂਪੇਨ ਦੌਰਾਨ ਸਾਡੇ ਜਿਹੜੇ ਕਈ ਆਲੇ ਦੁਆਲੇ ਦੇ ਵਲੰਟੀਅਰ ਸੀ, ਕੇਸ ਹੋਇਆ, ਕਿਸੇ ਨੇ ਬਾਂਹ ਨਹੀਂ ਫੜੀ, ਸਾਰੇ ਪਿੱਛੇ ਹੋਏ। ਸੋ ਇਹ ਸੱਚ ਆਮ ਆਦਮੀ ਦਾ, ਇਹ ਸਰਾਸਰ ਬੀ ਟੀਮ ਆ ਬੀਜੇਪੀ ਦੀ, ਜਿਹੜੇ ਉਹਦੇ ਕੰਮ ਆਰਐਸਐਸ ਨਹੀਂ ਕਰ ਸਕੀ, ਇਹ ਜਿਹੜੇ bhagwant mann ਨੇ ਕਰਤੇ ਆ। ਪੰਜਾਬ ਦੀ ਜਵਾਨੀ ਖਤਮ ਕਰਤੀ ਆ। ਲੈਂਡ ਪੂਲਿੰਗ ਜੇ ਤੂੰ ਹੁਣ ਪਿੱਛੇ ਨੂੰ ਹੱਥ ਖਿੱਚਿਆ ਤਾਂ ਪਹਿਲਾਂ ਪਾਸ ਕਿਹੜੇ ਐਂਗਲ ਤੋਂ ਕਰਤੀ? ਪੰਜਾਬ ਨੂੰ ਕੀ ਲੋੜ ਆ ਨਵੇਂ ਸ਼ਹਿਰਾਂ ਦੀ ਜਾਂ ਨਵੀਆਂ ਕਲੋਨੀਆਂ ਦੀ? ਇਹ ਖੇਤੀ ਪ੍ਰਧਾਨ ਖਿੱਤਾ ਵਾ। ਜੇ ਸਾਡੇ ਕੋਲ ਖੇਤੀ ਨਹੀਂ ਰਹੀ ਤਾਂ ਸਾਡੇ ਹੱਥ ਬਿਜ਼ਨਸ ਵੀ ਨਹੀਂ ਰਹਿਣੇ, ਤੇ ਜੇ ਸਾਡੇ ਹੱਥ ਬਿਜ਼ਨਸ ਵੀ ਨਹੀਂ ਰਹੇ ਤਾਂ ਸਾਡੇ ਹੱਥ ਥੱਲੜੇ ਜਿਹੜੇ ਮਜ਼ਦੂਰ ਮੇਰੇ ਭੈਣ ਭਾਈ ਆ, ਉਹਨਾਂ ਦੇ ਵੀ ਕੰਮ ਕਾਰ ਜਾਂਦੇ ਲੱਗਣੇ ਆ। ਪੰਜਾਬੀ ਨੌਜਵਾਨੀ ਕਹਿੰਦੇ ਕਿ ਬਾਹਰ ਨੂੰ ਜਾ ਰਹੀ ਆ, ਤੇ ਆਪ ਆ ਕੇ ਇਹ ਆਈਲਟਸ ਨੂੰ ਕਹਿ ਰਿਹਾ ਸੀ ਵੀ ਜੇ ਕਿਸੇ ਨੇ ਸਟੱਡੀ ਤੇ ਜਾਣਾ ਅਸੀਂ ਲੋਨ ਦੇਵਾਂਗੇ। ਤੇ ਹੁਣ ਇਹ ਉਹੀ bhagwant mann ਆ ਜਿਹੜਾ ਕਹਿੰਦਾ ਸੀ ਬਾਦਲ ਦੇ ਟਾਈਮ ਤੇ ਨੌਜਵਾਨੀ ਬਾਹਰ ਨੂੰ ਜਾ ਰਹੀ, ਤੇ ਤੂੰ ਕਿਹੜੇ ਆ ਕੇ ਚੰਦ ਚਾੜਤੇ ਸੀ? ਉਹ ਤਾਂ ਚਲੋ ਕੈਨੇਡਾ ਨੇ ਵੈਸੇ ਵੀਜ਼ੇ ਬੰਦ ਕਰਤੇ। ਸੋ ਇਹ ਜਿਹੜੀਆਂ ਗੱਲਾਂ ਸਾਨੂੰ ਸੋਚ ਵਿਚਾਰਨ ਵਾਲੀਆਂ। ਇਹ ਜਿਹੜੇ ਹੜ੍ਹ ਵਾ ਇਹ ਕੁਦਰਤੀ ਨਹੀਂ, ਠੀਕ ਆ ਮੀਂਹ ਪੈਂਦੇ ਆ, ਪਰ ਇਹ ਬੰਨ੍ਹ ਲਾ ਲਾ ਕੇ ਰੋਕ ਕੇ ਇੱਕਦਮ ਜਿਹੜੇ ਪਾਣੀ ਛੱਡਣੇ ਆ, ਜਦੋਂ ਤੁਹਾਨੂੰ ਪਤਾ ਪਹਾੜਾਂ ਤੋਂ ਪਾਣੀ ਇੱਕਦਮ ਜਦੋਂ ਜਮ੍ਹਾਂ ਕਰਕੇ ਥੱਲੇ ਨੂੰ ਛੱਡਣਾ ਤੇ ਫਿਰ ਤਬਾਹੀ ਤਾਂ ਆਉਣੀ ਆ। ਇਹ ਪ੍ਰਬੰਧ ਪਹਿਲਾਂ ਕਿਉਂ ਨਹੀਂ ਹੁੰਦੇ? ਅਰਵਿੰਦ ਕੇਜਰੀਵਾਲ ਵਰਗੇ ਰੌਲਾ ਪਾਉਂਦੇ ਸੀ ਵੀ ਅਸੀਂ ਤਾਂ ਬੰਨ੍ਹ ਲਾ ਕੇ ਪੰਜਾਬ ਨੂੰ ਰੋਕ ਦੇਵਾਂਗੇ, ਦਰਖਤ ਲਾ ਦਾਂਗੇ, ਫਲਾਨਾ ਕਰ ਦਾਂਗੇ। ਕਿੱਥੇ ਆ ਉਹ? ਇਹ ਸਾਰੀਆਂ ਜਿਹੜਾ ਝੂਠ ਦਾ ਪਲੰਦਾ ਮਾਰ ਕੇ ਆਉਣ ਵਾਲੇ ਵੀਹ ਸੌ ਸਤਾਈ ਲਈ ਇਹ ਤੁਹਾਨੂੰ ਦੇਖੋ ਕਿਵੇਂ ਗੁੰਮਰਾਹ ਕਰਨਗੇ। ਸੋ ਇਹ ਗੱਲਾਂ ਯਾਦ ਰੱਖੋ ਜੋ ਤੁਹਾਡੇ ਨਾਲ ਬੀਤੀਆਂ ਪੰਜਾਬੀਓ, ਇਹਨਾਂ ਨੂੰ ਪਿੰਡਾਂ ਵਿੱਚ ਨਾ ਵੰਡ ਦਿਓ, ਡਟ ਕੇ ਵਿਰੋਧ ਕਰੋ। ਸੋ ਆਪ ਇਹ ਨਜ਼ਾਰੇ ਨਾਲ ਆਲੇ ਦੁਆਲੇ ਘੁੰਮਦਾ ਫਿਰਦਾ ਚੇਨਈ 'ਚ। ਸੋ ਇਹੋ ਜਿਹੇ ਲੋਕ ਜਿਹੜੇ ਤੁਹਾਡੇ ਔਖੇ ਵੇਲੇ ਬਾਂਹ ਨਹੀਂ ਫੜੀ, ਜਿਨ੍ਹਾਂ ਨੇ ਤੁਹਾਡੇ ਧੀਆਂ ਪੁੱਤ ਜੇਲ੍ਹਾਂ 'ਚ ਦਾੜ ਤੇ, ਕੁਛ ਨਸ਼ਿਆਂ ਦੇ ਨਾਲ ਮਾਰਤੇ ਤੇ ਕਈਆਂ ਨੂੰ ਮਜਬੂਰ ਕਰਤਾ ਵਿਦੇਸ਼ਾਂ ਵਿੱਚ ਜਾਣ ਵਾਸਤੇ। ਸੋ ਇਹੋ ਜਿਹੀਆਂ ਸਰਕਾਰਾਂ ਤੋਂ ਬਚ ਕੇ ਰਹੋ, ਇਹ ਸਰਾਸਰ ਪੰਜਾਬ ਦੇ ਵੈਰੀ ਆ, ਦੁਸ਼ਮਣ ਆ। ਸੋ ਧਿਆਨ ਨਾਲ ਇਹ ਗੱਲਾਂ ਜਿਹੜੀਆਂ ਸੀ ਮੈਂ ਸੋਚਿਆ ਤੁਹਾਨੂੰ ਸਾਂਝੀਆਂ ਕਰਾਂ। ਇਸ ਨੂੰ ਜੇ ਵਧੀਆ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਦੱਸਣਾ ਇਹ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰਾਖਾ।